ਕੀਰਤਪੁਰ ਸਾਹਿਬ ਦੇ ਨਜ਼ਦੀਕੀ ਸਥਾਨ ਬੁੰਗਾ ਸਾਹਿਬ ਕੋਲ ਨਹਿਰ ਵਿੱਚ ਨਹਾਉਣ ਸਮੇਂ ਦੋ ਵਿਅਕਤੀਆਂ ਦੇ ਡੁੱਬਣ ਦੀ ਖਬਰ ਪ੍ਰਾਪਤ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਕੀਰਤਪੁਰ ਸਾਹਿਬ ਦੇ ਐਸਐਚਓ ਜਤਨ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਹੈ ਕਿ ਦੋ ਵਿਅਕਤੀ ਜਿਹੜੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਬੁੰਗਾ ਸਾਹਿਬ ਆਏ ਹੋਏ ਸਨ, ਉਹ ਨਹਿਰ ਵਿੱਚ ਨਹਾਉਣ ਸਮੇਂ ਡੁੱਬ ਗਏ ਤੇ ਗੋਤਾਖੋਰਾਂ ਦੀ ਮਦਦ ਨਾਲ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਰਿਸ਼ਤੇਦਾਰ ਨੇ ਦੱਸਿਆ ਕਿ ਅੱਜ ਸਵੇਰੇ ਇਹ ਨਹਾਉਣ ਲਈ ਨਹਿਰ ਤੇ ਗਏ ਤਾਂ ਦੋਨਾਂ ਵਿੱਚੋਂ ਇੱਕ ਵਿਅਕਤੀ ਦਾ ਨਹਿਰ ਵਿੱਚ ਪੈਰ ਸਲਿੱਪ ਕਰ ਗਿਆ ਤੇ ਦੂਜੇ ਵਿਅਕਤੀ ਵੱਲੋਂ ਜਦੋਂ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਵੀ ਨਹਿਰ ਵਿੱਚ ਡੁੱਬ ਗਿਆ। ਪਰਿਵਾਰਕ ਮੈਂਬਰਾਂ ਦੇ ਦੱਸਣ ਅਨੁਸਾਰ ਦੋਵੇਂ ਵਿਅਕਤੀ ਵਿਆਹੇ ਹੋਏ ਹਨ।
ਮੇਰਾ ਨਾਮ ਕਮ- ਕਮਲਜੀਤ ਜੀ।
ਇਹ ਭਾਜੀ, ਕੀ ਗੱਲ ਹੋਈ ਜਿਹੜੀ ਹੋਈ ਹੈ ਜੀ?
ਭਾਈ, ਇਹ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦੇ।
ਅੱਛਾ ਜੀ।
ਭਾਈ, ਫਿਰ ਉਹ ਨਿਆਣੇ ਨੂੰ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਇੱਧਰ। ਨਾਲੇ ਮੋਟਰਸਾਈਕਲ ਧੋਣ ਤੇ ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਫਿਰ ਉਹ ਭਾਣਜੇ ਨੇ ਫੜਨ ਲੱਗਿਆ, ਉਹਨੇ ਫਿਰ ਉਹ ਵੀ ਨਾਲ ਜੱਫੀ ਪਾ ਲਈ ਉਹਨੇ, ਫਿਰ ਡੁੱਬ ਗਿਆ।
ਠੀਕ ਹੈ ਜੀ।
ਇਹ ਅ, ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ, ਦੋ ਨੌਜਵਾਨ ਇੱਥੇ ਰਿਸ਼ਤੇਦਾਰੀ 'ਚ ਆਏ ਹੋਏ ਸੀਗੇ ਬੁੰਗਾ ਸਾਹਿਬ। ਉਹ ਇੱਥੇ ਨਹਾਉਂਦੇ ਹੋਏ ਇੱਥੇ ਕਿਸੇ ਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ ਤੇ ਦੂਜਾ ਉਹਨੂੰ ਬ- ਬਚਾਉਣ ਲਈ ਅੰਦਰ ਗਿਆ ਤਾਂ ਦੋਨੋਂ ਨਹਿਰ ਦੇ ਵਿੱਚ ਡੁੱਬ ਗਏ। ਸੋ ਗੋਤਾਖੋਰਾਂ ਦੀ ਹੈਲਪ ਨਾਲ ਅ, ਅੱਗੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਢਾਉਣ ਦੀ।
ਕੀਰਤਪੁਰ ਸਾਹਿਬ ਦੇ ਨਜ਼ਦੀਕੀ ਸਥਾਨ ਬੁੰਗਾ ਸਾਹਿਬ ਕੋਲ ਨਹਿਰ ਵਿੱਚ ਨਹਾਉਣ ਸਮੇਂ ਦੋ ਵਿਅਕਤੀਆਂ ਦੇ ਡੁੱਬਣ ਦੀ ਖਬਰ ਪ੍ਰਾਪਤ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਕੀਰਤਪੁਰ ਸਾਹਿਬ ਦੇ ਐਸਐਚਓ ਜਤਨ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਹੈ ਕਿ ਦੋ ਵਿਅਕਤੀ ਜਿਹੜੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਬੁੰਗਾ ਸਾਹਿਬ ਆਏ ਹੋਏ ਸਨ, ਉਹ ਨਹਿਰ ਵਿੱਚ ਨਹਾਉਣ ਸਮੇਂ ਡੁੱਬ ਗਏ ਤੇ ਗੋਤਾਖੋਰਾਂ ਦੀ ਮਦਦ ਨਾਲ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਰਿਸ਼ਤੇਦਾਰ ਨੇ ਦੱਸਿਆ ਕਿ ਅੱਜ ਸਵੇਰੇ ਇਹ ਨਹਾਉਣ ਲਈ ਨਹਿਰ ਤੇ ਗਏ ਤਾਂ ਦੋਨਾਂ ਵਿੱਚੋਂ ਇੱਕ ਵਿਅਕਤੀ ਦਾ ਨਹਿਰ ਵਿੱਚ ਪੈਰ ਸਲਿੱਪ ਕਰ ਗਿਆ ਤੇ ਦੂਜੇ ਵਿਅਕਤੀ ਵੱਲੋਂ ਜਦੋਂ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਵੀ ਨਹਿਰ ਵਿੱਚ ਡੁੱਬ ਗਿਆ। ਪਰਿਵਾਰਕ ਮੈਂਬਰਾਂ ਦੇ ਦੱਸਣ ਅਨੁਸਾਰ ਦੋਵੇਂ ਵਿਅਕਤੀ ਵਿਆਹੇ ਹੋਏ ਹਨ।
ਮੇਰਾ ਨਾਮ ਕਮ- ਕਮਲਜੀਤ ਜੀ।
ਇਹ ਭਾਜੀ, ਕੀ ਗੱਲ ਹੋਈ ਜਿਹੜੀ ਹੋਈ ਹੈ ਜੀ?
ਭਾਈ, ਇਹ ਸਾਡੇ ਪ੍ਰੋਗਰਾਮ ਸੀ ਬਾਬੇ ਜਗਰਾਤਾ ਕੀਤਾ ਬਾਬੇ ਦੇ।
ਅੱਛਾ ਜੀ।
ਭਾਈ, ਫਿਰ ਉਹ ਨਿਆਣੇ ਨੂੰ ਘਰਾਂ ਪਾਣੀ ਨਹੀਂ ਹੁੰਦਾ, ਨਿਆਣੇ ਫਿਰ ਨਹਾਉਣ ਆ ਗਏ ਇੱਧਰ। ਨਾਲੇ ਮੋਟਰਸਾਈਕਲ ਧੋਣ ਤੇ ਫਿਰ ਉਹ ਨਹਿਰ 'ਚ ਇੱਕ ਮੁੰਡਾ ਡਿੱਗਿਆ, ਫਿਰ ਉਹ ਭਾਣਜੇ ਨੇ ਫੜਨ ਲੱਗਿਆ, ਉਹਨੇ ਫਿਰ ਉਹ ਵੀ ਨਾਲ ਜੱਫੀ ਪਾ ਲਈ ਉਹਨੇ, ਫਿਰ ਡੁੱਬ ਗਿਆ।
ਠੀਕ ਹੈ ਜੀ।
ਇਹ ਅ, ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ, ਦੋ ਨੌਜਵਾਨ ਇੱਥੇ ਰਿਸ਼ਤੇਦਾਰੀ 'ਚ ਆਏ ਹੋਏ ਸੀਗੇ ਬੁੰਗਾ ਸਾਹਿਬ। ਉਹ ਇੱਥੇ ਨਹਾਉਂਦੇ ਹੋਏ ਇੱਥੇ ਕਿਸੇ ਦਾ ਪੈਰ ਸਲਿੱਪ ਹੋ ਗਿਆ ਬਾਈ ਚਾਂਸ ਤੇ ਦੂਜਾ ਉਹਨੂੰ ਬ- ਬਚਾਉਣ ਲਈ ਅੰਦਰ ਗਿਆ ਤਾਂ ਦੋਨੋਂ ਨਹਿਰ ਦੇ ਵਿੱਚ ਡੁੱਬ ਗਏ। ਸੋ ਗੋਤਾਖੋਰਾਂ ਦੀ ਹੈਲਪ ਨਾਲ ਅ, ਅੱਗੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਢਾਉਣ ਦੀ।
ਕੀਰਤਪੁਰ ਸਾਹਿਬ ਦੇ ਨਜ਼ਦੀਕੀ ਸਥਾਨ ਬੁੰਗਾ ਸਾਹਿਬ ਕੋਲ ਨਹਿਰ ਵਿੱਚ ਨਹਾਉਣ ਸਮੇਂ ਦੋ ਵਿਅਕਤੀਆਂ ਦੇ ਡੁੱਬਣ ਦੀ ਖਬਰ ਪ੍ਰਾਪਤ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਕੀਰਤਪੁਰ ਸਾਹਿਬ ਦੇ ਐਸਐਚਓ ਜਤਨ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਹੈ ਕਿ ਦੋ ਵਿਅਕਤੀ ਜਿਹੜੇ ਆਪਣੀ ਰਿਸ਼ਤੇਦਾਰੀ ਦੇ ਵਿੱਚ ਬੁੰਗਾ ਸਾਹਿਬ ਆਏ ਹੋਏ ਸਨ, ਉਹ ਨਹਿਰ ਵਿੱਚ ਨਹਾਉਣ ਸਮੇਂ ਡੁੱਬ ਗਏ ਤੇ ਗੋਤਾਖੋਰਾਂ ਦੀ ਮਦਦ ਨਾਲ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਰਿਸ਼ਤੇਦਾਰ ਨੇ ਦੱਸਿਆ ਕਿ ਅੱਜ ਸਵੇਰੇ ਇਹ ਨਹਾਉਣ ਲਈ ਨਹਿਰ ਤੇ ਗਏ ਤਾਂ ਦੋਨਾਂ ਵਿੱਚੋਂ ਇੱਕ ਵਿਅਕਤੀ ਦਾ ਨਹਿਰ ਵਿੱਚ ਪੈਰ ਸਲਿੱਪ ਕਰ ਗਿਆ ਤੇ ਦੂਜੇ ਵਿਅਕਤੀ ਵੱਲੋਂ ਜਦੋਂ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਵੀ ਨਹਿਰ ਵਿੱਚ ਡੁੱਬ ਗਿਆ। ਪਰਿਵਾਰਕ ਮੈਂਬਰਾਂ ਦੇ ਦੱਸਣ ਅਨੁਸਾਰ ਦੋਵੇਂ ਵਿਅਕਤੀ ਵਿਆਹੇ ਹੋਏ ਹਨ।